ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨਾਲ ਤੁਹਾਡੇ ਸਨਮੁਖ ਹਾਜ਼ਰ ਹੁੰਦੇ ਹਾਂ। ਅੱਜ ਦਾ ਵਿਸ਼ਾ ਅੱਖਾਂ ਦੇ ਸੰਬੰਧ 'ਚ ਹੈ। ਅੱਜ ਤੁਹਾਨੂੰ ਅੱਖਾਂ ਲਈ ਇੱਕ ਕਿਰਿਆ ਦੱਸਾਂਗੇ। ਜੇ ਛੋਟੀ ਉਮਰ 'ਚ ਬੱਚਿਆਂ ਨੂੰ ਸ਼ੁਰੂ ਕਰਾ ਦਿਓਗੇ ਤਾਂ ਗਰੰਟੀ ਹੈ ਕਿ ਐਨਕ ਨਹੀਂ ਲੱਗੇਗੀ। ਤੁਸੀਂ ਕਰ ਲਵੋਗੇ ਤੇ ਜਿੱਥੇ ਐਨਕ ਦਾ ਪੱਧਰ ਆ ਗਿਆ ਹੈ, ਉਸ ਤੋਂ ਹੋਰ ਨਹੀਂ ਵਧੇਗਾ ਤੇ ਅੱਖਾਂ ਦੇ ਵਿੱਚ ਜਿਹੜੀ ਜਲਨ ਰਹਿੰਦੀ ਹੈ, ਭਾਰਾਪਣ ਰਹਿੰਦਾ, ਉਹ ਠੀਕ ਹੋ ਕੇ ਠੰਡਕ ਮਹਿਸੂਸ ਹੋਣ ਲੱਗੇਗੀ। ਦੋਸਤੋ, ਆਓ ਗੱਲਬਾਤ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਮੈਂ ਕੁਲਦੀਪ ਸਿੰਘ ਭੁੱਲਰ ਫਿਰੋਜ਼ਪੁਰ ਤੁਹਾਨੂੰ ਜੋ ਦੱਸ ਰਿਹਾ, ਇਸ ਤੇ ਤੁਸੀਂ ਗੌਰ ਕਰਨਾ, ਸਿੱਖ ਲੈਣਾ ਤੇ ਇਹਨੂੰ ਅਪਣਾ ਲੈਣਾ। ਮੇਰੀ ਗਰੰਟੀ ਹੈ ਕਿ ਤੁਹਾਨੂੰ ਵੱਡੇ ਫਾਇਦੇ ਮਿਲਣਗੇ। ਦੋਸਤੋ, ਜਿਹੜੀ ਕਿਰਿਆ ਕਰਨ ਜਾ ਰਹੇ ਹਾਂ ਉਸ ਦਾ ਨਾਮ ਹੈ ਤਰਾਟਕ ਕਿਰਿਆ। ਅੱਖਾਂ ਦੇ ਨਾਲ ਸੰਬੰਧ ਰੱਖਦੀ ਹੈ। ਇਸ ਨੂੰ ਕਈ ਤਰੀਕਿਆਂ ਨਾਲ ਕੀਤਾ ਜਾਂਦਾ, ਪਰ ਜੋ ਮੇਰੀ ਸਮਝ ਦੇ ਵਿੱਚ ਵਧੀਆ ਤਰੀਕਾ ਹੈ, ਮੈਂ ਉਹੀ ਤੁਹਾਨੂੰ ਦੱਸਾਂਗਾ। ਦੋਸਤੋ, ਜੇ ਤੁਸੀਂ ਵਜਰਾਸਨ 'ਚ ਇਸ ਤਰ੍ਹਾਂ ਗੋਡਿਆਂ ਨੂੰ ਮੋੜ ਕੇ, ਪੈਰਾਂ ਦੇ ਅੰਗੂਠੇ ਜੋੜ ਕੇ, ਅੱਡੀਆਂ ਫੁਲਾ ਕੇ, ਅੱਡੀਆਂ ਫੈਲੀਆਂ ਹੋਈਆਂ, ਅੱਡੀਆਂ ਦੀ ਵੀ ਬਣੀ ਹੋਈ, ਇਸ ਦੇ ਉੱਪਰ ਬੈਠ ਜਾਂਦੇ ਹੋ ਤਾਂ ਇਹ ਤੁਹਾਨੂੰ ਜ਼ਿਆਦਾ ਲਾਭ ਦੇਵੇਗਾ। ਕੋਸ਼ਿਸ਼ ਕਰੋ ਵਜਰਾਸਨ 'ਚ ਬੈਠੋ। ਇਸ ਦੇ ਨਾਲ ਤੁਹਾਨੂੰ ਪੇਟ ਦੀਆਂ, ਪਾਚਨ ਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਨੇ, ਉਹਨਾਂ ਤੋਂ ਰਾਹਤ ਮਿਲੇਗੀ। ਦੋਸਤੋ, ਚੱਲਦੇ ਹਾਂ ਤਰਾਟਕ ਕਿਰਿਆ ਤੇ। ਬਹੁਤ ਸੌਖੀ, ਬਹੁਤ ਆਸਾਨ ਕਿਰਿਆ ਹੈ। ਕੀ ਕਰਨਾ ਹੈ? ਸੱਜੇ ਹੱਥ ਦਾ ਅੰਗੂਠਾ ਬਿਲਕੁਲ ਸਾਹਮਣੇ, ਅੰਗੂਠੇ ਤੇ ਟਿਕ ਟਿਕੀ ਲਗਾ ਕੇ ਦੇਖਣਾ। ਇੱਕ ਚੀਜ਼ ਦਾ ਖਿਆਲ ਰੱਖਣਾ ਕਿ ਜੇ ਤੁਸੀਂ ਕਮਰੇ 'ਚ ਬੈਠ ਕੇ ਕਰ ਰਹੇ ਹੋ ਤਾਂ ਬਲਬ ਦੀ ਰੋਸ਼ਨੀ ਤੁਹਾਡੇ ਪਿਛਲੇ ਪਾਸੇ ਹੋਵੇ। ਜੇ ਤੁਸੀਂ ਬਾਹਰ ਕਿਤੇ ਕਰ ਰਹੇ ਹੋ ਤਾਂ ਸੂਰਜ ਦੀ ਰੋਸ਼ਨੀ, ਜੋ ਵੀ ਲਾਈਟ ਦਾ ਸੋਰਸ ਹੈ, ਉਹ ਤੁਹਾਡੇ ਪਿਛਲੇ ਪਾਸੇ ਹੋਣਾ ਚਾਹੀਦਾ। ਉਹ ਅੰਗੂਠੇ ਤੇ ਮੰਨ ਕੇ ਚੱਲੋ ਕਿ ਉਸ ਦੀ ਲਾਈਟ ਪੈਣੀ ਚਾਹੀਦੀ ਹੈ, ਤੁਹਾਡੀਆਂ ਅੱਖਾਂ ਦੇ ਆਪੋਜ਼ਿਟ ਹੋਵੇ। ਦੋਸਤੋ, ਇਸ ਤੇ ਟਿਕ ਟਿਕੀ ਲਗਾ ਕੇ ਦੇਖੋ, ਪੰਦਰਾਂ ਤੋਂ ਤੀਹ ਸੈਕਿੰਡ ਵੇਖਣ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਹੌਲੀ ਹੌਲੀ ਇਸ ਨੂੰ ਘੁਮਾਉਂਦੇ ਹੋਏ, ਚਿਹਰਾ ਨਹੀਂ ਘੁੰਮਣ ਦੇਣਾ, ਸਿਰਫ ਅੱਖਾਂ ਦੀ ਪੁਤਲੀ ਘੁੰਮੇਗੀ। ਘੁਮਾਉਂਦੇ ਹੋਏ ਇਸ ਨੂੰ ਮੋਢੇ ਵੱਲ ਲੈ ਕੇ ਜਾਓ, ਜਿੱਥੋਂ ਤੱਕ ਅੰਗੂਠਾ ਦਿਸਦਾ ਉੱਥੋਂ ਤੱਕ ਲਿਜਾਣਾ, ਫਿਰ ਹੌਲੀ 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 ਇਸ ਨੂੰ ਵਾਪਸ ਲੈ ਆਉਣਾ। ਵਾਪਸੀ ਵਾਪਸੀ ਤੇ ਅੱਖਾਂ ਬੰਦ ਕਰਕੇ ਥੋੜ੍ਹੀ ਦੇਰ ਅੱਖਾਂ ਨੂੰ ਰੈਸਟ ਦੇਣੀ ਹੈ। ਫਿਰ ਇਸੇ ਤਰ੍ਹਾਂ ਦੂਸਰਾ ਅੰਗੂਠਾ, ਖੱਬੇ ਹੱਥ ਦਾ ਅੰਗੂਠਾ, ਪੰਦਰਾਂ ਤੋਂ ਤੀਹ ਸੈਕਿੰਡ ਇਸ 'ਤੇ ਟਿਕ ਟਿਕੀ ਲਗਾ ਕੇ ਦੇਖੋ। ਉਸ ਤੋਂ ਬਾਅਦ ਹੌਲੀ ਹੌਲੀ ਇਸ ਨੂੰ ਮੋਢੇ ਵਾਲੇ ਪਾਸੇ ਲੈ ਕੇ ਜਾਣਾ। ਸਿਰਫ ਅੱਖ ਦਾ ਡੇਲਾ, ਆਈ ਬਾਲ ਮੂਵ ਕਰੇਗਾ, ਚਿਹਰਾ ਕੋਸ਼ਿਸ਼ ਕਰੋ ਕਿ ਸਿੱਧਾ ਰਹੇ। ਹੌਲੀ ਹੌਲੀ ਵਾਪਸ ਆ ਜਾਓ। ਵਾਪਸੀ ਤੇ ਫਿਰ ਅੱਖਾਂ ਬੰਦ। ਦੋਸਤੋ, ਇਸ ਕਿਰਿਆ ਨੂੰ ਘੱਟੋ ਘੱਟ ਤਿੰਨ ਤਿੰਨ ਵਾਰ ਦੋਨੋਂ ਪਾਸੇ ਦੁਹਰਾਉਣਾ। ਥੋੜ੍ਹੀ ਰੈਸਟ ਦੇਣ ਤੋਂ ਬਾਅਦ ਫਿਰ ਅੱਖਾਂ ਖੋਲ੍ਹੋ। ਫਿਰ ਹੁਣ ਅਸੀਂ ਅੱਖਾਂ ਨੂੰ ਗੋਲਾਈ ਵਿੱਚ ਰੋਟੇਸ਼ਨ ਟਾਈਪ ਘੁਮਾਵਾਂਗੇ। ਬਿਲਕੁਲ ਉੱਪਰ ਅਸਮਾਨ ਵੱਲ ਦੇਖੋ। ਅੱਖਾਂ ਘੁਮਾਉਂਦੇ ਹੋਏ ਸੱਜੇ ਮੋਢੇ ਵਾਲੇ ਪਾਸੇ ਆ ਜਾਓ, ਫਿਰ ਥੱਲੇ ਜ਼ਮੀਨ 'ਤੇ ਦੇਖੋ, ਫਿਰ ਖੱਬੇ ਮੋਢੇ ਵਾਲੇ ਪਾਸੇ ਤੇ ਫਿਰ ਛੱਤ ਉੱਪਰ। ਵਾਪਸ, ਵਾਪਸੀ ਤੇ ਅੱਖਾਂ ਬੰਦ। ਇਹ ਕਿਰਿਆ ਵੀ ਤਿੰਨ ਵਾਰ ਤੋਂ ਪੰਜ ਵਾਰ ਦੁਹਰਾਉਣੀ ਹੈ। ਇਸੇ ਤਰ੍ਹਾਂ ਹੀ ਫਿਰ ਅੱਖਾਂ ਖੋਲਾਂਗੇ। ਹੁਣ ਪਹਿਲਾਂ ਅੱਖਾਂ ਅਸੀਂ ਅਸਮਾਨ ਵੱਲ ਲੈ ਕੇ ਗਏ ਸੀ, ਹੁਣ ਅੱਖਾਂ ਜ਼ਮੀਨ ਤੇ। ਪਹਿਲਾਂ ਨਾਲੋਂ ਉਲਟਾ ਕਰਨਾ। ਪਹਿਲਾਂ ਸੱਜੇ ਮੋਢੇ ਵੱਲ ਘੁਮਾਈਆਂ ਸੀ, ਹੁਣ ਖੱਬੇ ਮੋਢੇ ਵਾਲੇ ਪਾਸੇ। ਹੌਲੀ ਹੌਲੀ ਛੱਤ ਤੇ, ਸੱਜੇ ਮੋਢੇ ਵਾਲੇ ਪਾਸੇ, ਜ਼ਮੀਨ ਤੇ। ਵਾਪਸੀ ਤੇ ਅੱਖਾਂ ਬੰਦ। ਇਹ ਆਈ ਰੋਟੇਸ਼ਨ, ਆਈ ਘੁਮਾਉਣ, ਅੱਖਾਂ ਘੁਮਾਉਣ ਦੀ ਕਿਰਿਆ ਨੂੰ ਤੁਸੀਂ ਤਿੰਨ ਤੋਂ ਪੰਜ ਵਾਰ ਦੁਹਰਾਉਣਾ, ਅੱਖਾਂ ਬੰਦ। ਹੁਣ ਅਸੀਂ ਹੱਥਾਂ ਦੀ ਮਾਲਿਸ਼ ਨਾਲ ਅੱਖਾਂ ਦੀ ਟਕੋਰ ਕਰਾਂਗੇ।
ਹੌਲੀ ਹੌਲੀ ਅੱਖਾਂ ਨੂੰ ਖੋਲ੍ਹਦੇ ਹੋਏ ਵਾਪਸ ਆ ਜਾਓ। ਦੋਸਤੋ, ਪਹਿਲੀ ਕਿਰਿਆ ਵੀ ਤਿੰਨ ਤੋਂ ਪੰਜ ਵਾਰ, ਦੂਸਰੀ ਕਿਰਿਆ ਵੀ ਤਿੰਨ ਤੋਂ ਪੰਜ ਵਾਰ ਕਰਨੀ ਹੈ। ਪੰਜ ਮਿੰਟ ਤੋਂ ਘੱਟ ਸਮਾਂ ਲੱਗੇਗਾ ਇਸ ਕਿਰਿਆ ਤੇ, ਤੇ ਉਮਰ ਭਰ ਲਈ ਅੱਖਾਂ ਦੇ ਤੁਹਾਡੀਆਂ ਸਮੱਸਿਆਵਾਂ ਠੀਕ ਹੋ ਜਾਣਗੀਆਂ। ਅੱਖਾਂ ਦੇ ਵਿੱਚ ਜਲਨ ਰਹਿੰਦੀ ਹੈ, ਲਾਲੀ ਰਹਿੰਦੀ ਹੈ, ਇਹ ਠੀਕ ਹੋ ਜਾਵੇਗੀ। ਤੁਹਾਡੀ ਨਜ਼ਰ ਨਹੀਂ ਘਟੇਗੀ, ਜਿੱਥੇ ਵੀ ਹੈਗੀ ਹੈ ਉੱਥੇ ਟਿਕ ਜਾਵੇਗੀ। ਦੋਸਤੋ, ਤਰਾਟਕ ਕਿਰਿਆ ਸੰਬੰਧੀ ਕੁਝ ਲੋਕ ਸਾਹਮਣੇ ਦੀਵਾ ਰੱਖ ਕੇ ਕਰਦੇ ਨੇ, ਮੈਂ ਉਸ ਨੂੰ ਠੀਕ ਨਹੀਂ ਮੰਨਦਾ, ਕਿਉਂਕਿ ਜਦੋਂ ਅਸੀਂ ਟਿਕ ਟਿਕੀ ਲਗਾ ਕੇ ਕਿਸੇ ਲਾਈਟ ਸੋਰਸ 'ਤੇ ਵੇਖਾਂਗੇ ਤਾਂ ਉਸ ਦੀਆਂ ਰੇਜ਼ ਅੱਖਾਂ 'ਤੇ ਕੋਈ ਪ੍ਰਭਾਵ ਛੱਡ ਸਕਦੀਆਂ ਨੇ। ਇਸੇ ਤਰ੍ਹਾਂ ਹੀ ਸਵੇਰੇ ਚੜ੍ਹਦੇ ਹੋਏ ਸੂਰਜ, ਸਨਰਾਈਜ਼ ਸਮੇਂ ਸੂਰਜ ਨੂੰ ਵੇਖ ਕੇ ਵੀ ਕੁਛ ਲੋਕ ਕਰਦੇ ਨੇ। ਮੈਂ ਉਸ ਗੱਲ ਨਾਲ ਵੀ ਸਹਿਮਤ ਘੱਟ ਹਾਂ। ਕੁਛ ਲੋਕ ਚੰਦਰਮਾ ਵੇਖ ਕੇ ਕਰਦੇ ਨੇ। ਚੰਦਰਮਾ ਬਾਰੇ ਦੱਸਿਆ ਜਾਂਦਾ ਹੈ ਕਿ ਉਸ ਤੋਂ ਆਉਣ ਵਾਲੀਆਂ ਕਿਰਨਾਂ ਠੰਡਕ ਦਿੰਦੀਆਂ ਨੇ। ਫੈਸਲਾ ਤੁਹਾਡਾ, ਮਰਜ਼ੀ ਤੁਹਾਡੀ ਹੈ, ਪਰ ਜਿਸ ਢੰਗ ਨਾਲ ਮੈਂ ਤੁਹਾਨੂੰ ਤਰਾਟਕ ਕਿਰਿਆ ਦੱਸੀ ਹੈ, ਇਸ ਤਰ੍ਹਾਂ ਕਰੋ। ਹੁਣ ਤੱਕ ਦੇ ਜੋ ਤਜਰਬੇ ਆਏ ਨੇ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਜ਼ਿਆਦਾ ਲਾਭ ਮਿਲਿਆ। ਤੁਹਾਡੀ ਚੰਗੀ ਸਿਹਤ ਦੀ ਕਾਮਨਾ ਕਰਦਾ ਹੋਇਆ ਬੇਨਤੀ ਕਰਦਾ ਕਿ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੁਹਾਡਾ ਧੰਨਵਾਦ।